ਨੂੰ ਗੁਰਬਾਣੀ ਦੀ ਸਮਝ ਨਹੀਂ ਰਹੀ, ਗੁਰਬਾਣੀ ਦੀ ਵਿਚਾਰ ਤੋਂ ਅਸੀਂ ਟੁੱਟ ਗਏ, ਦੂਰ ਹੋ ਗਏ, ਤਾਂ ਅਸੀਂ ਉਹਨਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਬਰਾਬਰ ਲਿਆ ਕੇ ਸਤਿਕਾਰ ਦੇਣਾ ਸ਼ੁਰੂ ਕਰਤਾ, ਜਿਨ੍ਹਾਂ ਲੋਕਾਂ ਨੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ। ਉਹਨਾਂ ਲੋਕਾਂ ਨੇ ਇਹੋ ਕਿਹਾ ਸੀ ਕਿ ਆਹ ਜਿਹੜੇ ਸਾਡੇ ਪੁੱਤ, ਪਿਰਥੀ ਚੰਦ ਹੁਣਾਂ ਨੇ ਇਹੋ ਕਿਹਾ ਸੀ ਕਿ ਆਹ ਜਿਹੜੇ ਮੇਰੇ ਪੁੱਤ ਮਿਹਰਬਾਨ ਹੁਣਾਂ ਦੀਆਂ ਜਾਂ ਛੱਜੂ, ਕਾਹਨੇ, ਪੀਲੂ, ਸ਼ਾਹ ਹੁਸੈਨ ਵਰਗਿਆਂ ਦੀਆਂ ਲਿਖਤਾਂ ਨੇ, ਇਹਨਾਂ ਦੀਆਂ ਕੱਚੀਆਂ ਕਵਿਤਾਵਾਂ ਨੇ, ਇਹਨਾਂ ਨੂੰ ਸਿੱਖਾਂ ਦੇ ਗੁਰੂਆ, ਜਿਹੜਾ ਤੂੰ ਗੁਰੂ ਗ੍ਰੰਥ ਸਾਹਿਬ ਤਿਆਰ ਕਰ ਰਿਹਾ, ਇਹਦੇ ਵਿੱਚ ਲਿਖ ਦੇ। ਪਾਤਸ਼ਾਹ ਨੇ ਕਿਹਾ ਸੀ, ਨਹੀਂ, ਇਹ ਕੱਚ ਆ, ਕੱਚ ਨੂੰ ਕਦੇ ਵੀ ਸੱਚ ਵਿੱਚ ਨਹੀਂ ਰਲਾਇਆ ਜਾ ਸਕਦਾ। ਫਿਰ ਉਹ ਕਹਿੰਦੇ, ਜੇ ਨਹੀਂ ਰਲਾਉਂਦਾ, ਤੈਨੂੰ ਅਸੀਂ ਖਤਮ ਕਰ ਦੇਣਾ, ਤੂੰ ਇਸ ਦੁਨੀਆ 'ਚ ਰਹਿ ਨਹੀਂ ਸਕੇਂਗਾ। ਪਾਤਸ਼ਾਹ ਨੇ ਕਿਹਾ ਸੀ, ਕੋਈ ਗੱਲ ਨਹੀਂ, ਮੈਨੂੰ ਆਪਣੇ ਸਰੀਰ ਦੀ ਪਰਵਾਹ ਨਹੀਂ, ਮੈਨੂੰ ਆਪਦੇ ਵਿਹੜੇ ਵਿੱਚ ਖੇਡਦੇ ਮੇਰੇ ਪੁੱਤ ਹਰਗੋਬਿੰਦ ਦੀ ਪਰਵਾਹ ਨਹੀਂ, ਮੈਂ ਸ਼ਹਾਦਤ ਤੇ ਪ੍ਰਵਾਨ ਕਰ ਲਵਾਂਗਾ, ਪਰ ਇਸ ਰੂਹਾਨੀ ਸੱਚ ਵਿੱਚ ਇਸ ਤੁਹਾਡੇ ਲਿਖੇ ਕੱਚ ਨੂੰ ਸ਼ਾਮਲ ਨਹੀਂ ਹੋਣ ਦਿਆਂਗਾ, ਰਲਣ ਨਹੀਂ ਦਿਆਂਗਾ। ਕਿਉਂ? ਕਿਉਂਕਿ ਮੈਂ ਸਿੱਖਾਂ ਤੱਕ ਖਰੀ ਰੱਬ ਦੀ ਬਾਣੀ ਦੇਣੀ ਚਾਹੁੰਦਾ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਉਸੇ ਜਿਹੜੇ ਅੱਜ ਅਜੋਕੇ ਸਿੱਖ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣ ਵਾਲੇ ਆ, ਉਹਨਾਂ ਬਹੁਤੇ ਸਿੱਖਾਂ ਨੇ ਆਪਦੇ ਧੀਆਂ ਪੁੱਤਾਂ ਦੇ ਵਿਆਹਾਂ ਦੇ ਕਾਰਡਾਂ ਤੇ ਉਹਨਾਂ ਹੀ ਮਿਹਰਬਾਨ ਹੁਣਾਂ ਦੀ, ਉਹਨਾਂ ਪਿਰਥੀ ਚੰਦੀਆਂ ਦੀ, ਉਹਨਾਂ ਲੋਕਾਂ ਦੀ ਹੀ ਉਹ ਲਿਖੀ ਹੋਈ ਕੱਚੀ ਕਵਿਤਾ ਲਿਖੀ ਹੁੰਦੀ ਆ। ਮੈਂ ਸੋਚਦਾ ਨਾ ਵੀ ਓਨਾ ਸੇਕ ਗੁਰੂ ਪਾਤਸ਼ਾਹ ਮਹਾਰਾਜ ਦੇ ਸਰੀਰ ਨੂੰ ਤੱਤੀ ਤਵੀ ਤੇ ਬੈਠਿਆਂ ਨੂੰ ਨਹੀਂ ਲੱਗਿਆ ਹੋਣਾ, ਜਿੰਨਾ ਸੇਕ ਸਿੱਖਾਂ ਦੀ ਐਸ ਘਟੀਆ ਹਰਕਤ ਕਰਕੇ ਪਾਤਸ਼ਾਹ ਨੂੰ ਲੱਗਦਾ ਹੋਣਾ। ਆ ਜਿਹੜੇ ਅਸੀਂ ਬੋਲ ਲਿਖ ਲੈਂਦੇ ਆ ਕਿ ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਇਹ ਗੁਰੂ ਗ੍ਰੰਥ ਸਾਹਿਬ ਦੇ ਬੋਲ ਥੋੜਾ, ਇਹ ਤਾਂ ਉਹਨਾਂ ਲੋਕਾਂ ਦੀ ਕੱਚੀ ਬਾਣੀ ਆ ਜਿਹੜੇ ਕੱਚੀ ਬਾਣੀ ਰਚ ਕੇ ਸੱਚੀ ਬਾਣੀ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਸੀ। ਇਹ ਤਾਂ ਮਿਹਰਬਾਨ ਹੁਣਾਂ ਦੀਆਂ ਲਿਖਤਾਂ ਸੀਗੀਆਂ। ਇਹ ਉਹਨਾਂ ਦੀਆਂ ਲਿਖਤਾਂ ਜਿਨ੍ਹਾਂ ਨੇ ਆਪਦੀ ਇਸ ਕੱਚੀ ਬਾਣੀ ਨੂੰ ਸਿੱਖਾਂ ਦੇ ਘਰਾਂ 'ਚ ਵਾੜਨ ਲਈ ਸਾਡੇ ਸੱਚੇ ਗੁਰੂ ਨੂੰ ਤੱਤੀ ਤਵੀ ਤੇ ਬਿਠਾ ਕੇ ਸਾੜਿਆ ਸੀ। ਪਰ ਅੱਜ ਸਿੱਖ ਗੁਰਬਾਣੀ ਤੋਂ ਇੰਨਾ ਟੁੱਟ ਗਿਆ, ਇੰਨਾ ਨਾ ਸਮਝ ਹੋ ਗਿਆ, ਇੰਨਾ ਅਣਜਾਣ ਹੋ ਗਿਆ, ਇਹ ਉਹਨਾਂ ਪਾਪੀਆਂ ਦੀਆਂ ਲਿਖੀਆਂ ਲਿਖਤਾਂ ਨੂੰ ਸਿੱਖ ਹੋ ਕੇ ਵੀ ਆਪਦੇ ਧੀਆਂ ਪੁੱਤਾਂ ਦੇ ਵਿਆਹਾਂ ਦੇ ਕਾਰਡਾਂ ਤੇ ਛਾਪ ਲੈਂਦਾ ਤੇ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਦਾ। ਤੇ ਪਾਤਸ਼ਾਹ ਤਾਂ ਜ਼ਰੂਰ ਇਸ ਗੱਲ ਤੇ ਸੋਚ ਕੇ ਵੇਖਿਓ ਵੀ ਨਾਰਾਜ਼ ਤਾਂ ਹੁੰਦੇ ਹੀ ਹੋਣੇ ਵੀ ਸਿੱਖਾ ਆਹ ਕੀ ਕਰਨ ਲੱਗ ਗਿਆ, ਜੇ ਤੂੰ ਆਹੀ ਕੁਝ ਕਰਨਾ ਸੀ, ਇਹ ਕੁਝ ਤੂੰ ਉਲਝ ਕੇ ਰਹਿਣਾ ਸੀ, ਤੇ ਫਿਰ ਆਹ ਰੂਹਾਨੀ ਬਾਣੀ, ਇੱਕ ਇੱਕ ਸ਼ਬਦ, ਇੱਕ ਇੱਕ ਪੰਕਤੀ ਆ ਜਿਹੜੀ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ੀ ਆ, ਇਹਦੀ ਤਾਂ ਫਿਰ ਕੀਮਤ ਨਾ ਰਹਿ ਗਈ ਕੋਈ।